ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਏ ਅਤੇ ਉਹਨਾਂ ਨੇ ਸਾਨੂੰ ਉਹ ਗੁਰਮੰਤਰ ਦਿੱਤਾ ਜਿਹਦੇ ਤੇ 40 ਯੁੱਗ ਸੱਚੇ ਪਾਤਸ਼ਾਹ ਨੇ ਆਪ ਕਿਰਪਾ ਕਰਕੇ ਤਪੱਸਿਆ ਕੀਤੀ। ਇਸ ਕਰਕੇ ਇਹ ਮੰਤਰ ਅਮੋਘ ਹੈ, ਪਰ ਇਹ ਅਮੋਘ ਤਾਂ ਹੈ ਜੇ ਆਪਾਂ ਉਹਦੇ ਤੇ ਅਭਿਆਸ ਕਰੀਏ। ਇੱਕ ਚਿੱਤ ਜੇ ਇੱਕ ਛਿਨ ਧਿਆਇਓ, ਤੇਊ ਕਾਲ ਫਾਸ ਕੇ ਬੀਚ ਨਾ। ਇੱਕ ਚਿੱਤ, ਸਾਡੀ ਬਿਰਤੀ ਕਿੰਨਾ ਕੁ ਚਿਰ ਟਿਕਦੀ ਏ, ਇਹ ਤੇ ਵਿਚਾਰਨ ਦੀ ਲੋੜ ਹੈ ਨਾ। ਆਪਣੇ ਆਪਣੇ ਅੰਦਰ ਝਾਤੀ ਮਾਰੀਏ ਤਾਂ ਬਹੁਤਾ ਪਤਾ ਲੱਗਦਾ, ਦੂਜਿਆਂ ਤੋਂ ਨਹੀਂ ਲੱਗਦਾ। ਉਸ ਗੁਰਮੰਤਰ ਦਾ ਜਾਪ ਕਰਨ ਵਾਸਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਪਾਂ ਨੂੰ ਹੁਕਮ ਕੀਤਾ। ਸਤਿਗੁਰੂ ਰਾਮ ਸਿੰਘ ਦੀ ਕਿਰਪਾ ਨਾਲ ਆਪਾਂ ਨਾਮ ਜਪਿਆ, ਸਾਡੇ ਵੱਡਿਆਂ ਨੇ ਜਪਿਆ, ਜਿਸ ਕਰਕੇ ਸਾਡਾ ਨਾਮ ਪਿਆ ਨਾਮਧਾਰੀ। ਤੇ ਹੁਣ ਵੀ ਸਾਧ ਸੰਗਤ ਜੀ, ਆਪਾਂ ਉਹ ਨਾਮ ਜਪਣ ਵਾਸਤੇ ਹੀ ਇੱਥੇ ਇਕੱਤਰ ਹੋਏ ਆ। ਤੁਸੀਂ ਭਾਗਾਂ ਵਾਲੇ ਹੋ ਜਿਨ੍ਹਾਂ ਨੂੰ ਗੁਰੂ ਮਿਲਿਆ ਤੇ ਅੱਗੋਂ ਗੁਰਮੰਤਰ ਮਿਲਿਆ, ਔਰ ਉਸ ਗੁਰਮੰਤਰ ਤੋਂ ਬਿਨਾਂ ਇਹ ਜੀਵਨ ਵਿਅਰਥ ਹੈ। ਇਸ ਜੀਵਨ ਨੂੰ ਗੁਰਬਾਣੀ ਵਿੱਚ ਲਾਹਣਤ ਲਿਖੀ ਹੋਈ ਹੈ। ਇਸ ਕਰਕੇ ਆਪ ਜੀ ਗੁਰਮੰਤਰ ਦਾ ਜਾਪ ਕਰਦੇ ਪਏ ਹੋ, ਇਹ ਕਰੋ, ਇੱਕ ਚਿੱਤ ਹੋ ਕੇ ਕਰੋ। ਮੇਰੀ ਗੱਲ ਤੇ ਨਾ ਜਾਓ, ਜਰਾ ਆਪ ਵਿਚਾਰ ਕੇ ਦੇਖੋ ਕਿ ਕਿੰਨੇ ਸਕਿੰਟ, ਮਿੰਟਾਂ ਦੀ ਗੱਲ ਨਹੀਂ, ਕਿੰਨੇ ਸਕਿੰਟ ਆਪ ਜੀ ਦਾ ਧਿਆਨ ਆਪਣੇ ਗੁਰੂ ਦੇ ਮੂਰਤੀ ਤੇ ਟਿਕਦਾ। ਧਿਆਨ ਕਰਕੇ ਵੇਖਿਓ ਜੇ, ਟਿਕਦਾ ਕਿ ਨਹੀਂ ਟਿਕਦਾ। 2-3 ਸਕਿੰਟ ਵੀ ਮਸਾਂ ਹੀ ਹੈ ਜੇ ਟਿਕਦਾ ਹੋਵੇ। ਸਾਡੀ ਬਿਰਤੀ ਇੰਨੀ ਚੰਚਲ ਹੋ ਚੁੱਕੀ ਹੈ ਅਤੇ ਆਪਾਂ ਉਹਨੂੰ ਆਪੇ ਹੀ ਇੰਨਾ ਚੰਚਲ ਕਰ ਲਿਆ, ਇੰਨਾ ਵਿਚਲਿਤ ਕਰ ਲਿਆ ਕਿ 10 ਸਕਿੰਟ ਲੱਗਦੇ ਨੇ ਜਲ ਦਾ ਗਲਾਸ ਛਕਣ ਲੱਗਿਆਂ। ਜਲ ਦਾ ਗਲਾਸ ਛਕਦਿਆਂ ਛਕਦਿਆਂ ਸਾਡੀ ਬਿਰਤੀ ਨਹੀਂ ਟਿਕਦੀ, ਪਾਣੀ ਵੱਲ ਧਿਆਨ ਨਹੀਂ ਹੁੰਦਾ। ਏਕ ਨਿਮਖ ਮੈਂ ਚਾਰ ਕੁੰਟ ਫਿਰ ਆਵੈ, ਉਦੋਂ ਵੀ ਚਾਰ ਚੁਫੇਰੇ ਦਾ ਹੀ ਧਿਆਨ ਕਰੀਦਾ। ਤੇ ਜੇ ਜਲ ਦਾ ਗਲਾਸ ਛਕਦਿਆਂ ਬਿਰਤੀ ਨਹੀਂ ਟਿਕਦੀ ਤੇ ਨਾਮ ਜਪਦਿਆਂ ਕਿੱਥੋਂ ਟਿਕੇਗੀ? ਇਸ ਕਰਕੇ ਬਿਰਤੀ ਟਿਕਾਉਣ ਲਈ ਮੇਰੀ ਬੇਨਤੀ ਪ੍ਰਵਾਨ ਕਰਕੇ ਅਭਿਆਸ ਕਰੋ।
ਤਾਂ 5 ਮਿੰਟ ਵਾਸਤੇ ਉਹ ਮੈਡੀਟੇਸ਼ਨ ਦਾ ਅਭਿਆਸ, ਉਹ ਸਿਮਰਨ ਦਾ ਅਭਿਆਸ ਜਿਹਨੂੰ ਕਵਾਂਗੇ, ਜਿਸ ਨਾਲ ਫੀਲ ਕਰਾਂਗੇ ਉਹ ਸੱਚਾ ਪਾਤਸ਼ਾਹ ਜਗਦੀ ਜੋਤ ਹੈ, ਉਹ ਆ ਕੇ ਸਾਡੀ ਆਤਮਾਵਾਂ ਦੀ ਜੋਤ ਨੂੰ ਜਗਾ ਰਿਹਾ ਹੈ। ਉਹ ਇੱਕ ਸੂਰਜ ਵਾਂਗ ਹੈ, ਚਮਕਦੇ ਸੂਰਜ ਵਾਂਗ ਹੈ, ਜਿਹਦਾ ਸੂਰਜ ਦਾ ਪ੍ਰਕਾਸ਼ ਸਾਰੇ ਸੰਸਾਰ ਵਿੱਚ ਹੈ। ਐਦਾਂ ਮੈਂ ਇੱਕ ਰੂਹ ਸ਼ਕਤੀ, ਇੱਕ ਛੋਟਾ ਜਿਹਾ ਸਿਤਾਰਾ, ਛੋਟੀ ਜਿਹੀ ਆਤਮਾ ਜਿਹੜੀ ਭ੍ਰੁਕਟੀ ਤੇ ਵਿਰਾਜਮਾਨ ਹੈ ਔਰ ਪਿਆਰੇ ਪਿਤਾ ਨੂੰ ਸਾਹਮਣੇ ਮਹਿਸੂਸ ਕਰਦੇ ਹੋਏ ਉਹਨਾਂ ਦੀਆਂ ਸ਼ਕਤੀਆਂ ਨੂੰ ਮਹਿਸੂਸ ਕਰਾਂਗੇ, ਤਾਂ ਵਿਚਾਰ ਦੇਵਾਂਗੇ, ਉਸ ਵਿਚਾਰਾਂ ਨੂੰ ਅਨੁਭਵ ਕਰਾਂਗੇ, ਫੀਲ ਕਰਦੇ ਹੋਏ ਮਹਿਸੂਸ ਕਰਾਂਗੇ। ਤਾਂ 5 ਮਿੰਟ ਵਾਸਤੇ ਅਸੀਂ ਸਾਰੇ ਇਸ ਅਭਿਆਸ ਨੂੰ ਕਰਾਂਗੇ। ਆਪਦੇ ਆਪ ਨੂੰ ਦੇਖਦੇ ਹੋਏ ਆਸ-ਪਾਸ ਦੀਆਂ ਆਵਾਜ਼ਾਂ ਤੋਂ ਬੁੱਧੀ ਨੂੰ ਹਟਾਉਂਦੇ ਹੋਏ ਮਹਿਸੂਸ ਕਰਾਂਗੇ, ਮੈਂ ਬਿਲਕੁਲ ਇਕਾਂਤ ਦੇ ਅੰਦਰ ਬੈਠੀ ਹਾਂ। ਆਪਦੇ ਤੋਂ ਸਵਾਲ ਪੁੱਛਦੇ ਹੋਏ, ਮੈਂ ਕੌਣ ਹਾਂ? ਇਹ ਸਰੀਰ ਨੂੰ ਚਲਾਉਣ ਵਾਲੀ ਸ਼ਕਤੀ ਕੌਣ ਹੈ? ਇਸ ਦਾ ਜਵਾਬ ਮਿਲਿਆ, ਮੈਂ ਇੱਕ ਰੂਹ ਹਾਂ, ਆਤਮਾ ਜੋਤ ਹਾਂ। ਮੈਂ ਆਤਮਾ ਰੂਪੀ ਜੋਤੀ ਇਸ ਮੱਥੇ ਤੇ ਵਿਰਾਜਮਾਨ ਹੋ ਕੇ ਇਸ ਪੂਰੇ ਸਰੀਰ ਦੀ ਮਾਲਿਕ ਹਾਂ। ਜਦੋਂ ਤੱਕ ਇਹ ਆਤਮਾ ਸ਼ਕਤੀ ਮੇਰੇ ਅੰਦਰ ਹੈ, ਇਸ ਸਰੀਰ ਦੀ ਵੈਲਿਊ ਹੈ। ਜਦੋਂ ਇਹ ਸਿਤਾਰਾ ਨਿਕਲ ਗਿਆ ਤਾਂ ਬੇਜਾਨ ਬਣ ਜਾਂਦੇ ਹਾਂ। ਮੇਰੀ ਆਤਮਾ ਦਾ ਮਾਲਿਕ ਮੇਰਾ ਪਿਤਾ ਸੱਚਾ ਪਾਤਸ਼ਾਹ, ਜਿਨ੍ਹਾਂ ਦਾ ਤੇਜ, ਜਿਨ੍ਹਾਂ ਦਾ ਪ੍ਰਕਾਸ਼ ਸਾਰੀ ਸ੍ਰਿਸ਼ਟੀ ਤੇ ਪੈ ਰਿਹਾ ਹੈ, ਮੇਰਾ ਸੱਚਾ ਪਾਤਸ਼ਾਹ ਜੋ ਸੱਚਖੰਡ ਦੇ ਅੰਦਰ ਵਾਸ ਕਰਦੇ ਨੇ, ਉਹ ਸੱਚਖੰਡ ਤੋਂ ਸਾਡੇ ਸਾਰਿਆਂ ਦੀ ਪੁਕਾਰ ਸੁਣ ਕੇ ਇਸ ਸ੍ਰਿਸ਼ਟੀ ਤੇ ਆ ਗਏ। ਮਹਿਸੂਸ ਕਰਾਂਗੇ, ਮੇਰੇ ਸਿਰ ਦੇ ਉੱਤੇ ਉਹ ਤੇਜ ਪ੍ਰਕਾਸ਼, ਉਸ ਪ੍ਰਕਾਸ਼ ਤੋਂ ਰੰਗ ਬਿਰੰਗੀਆਂ ਕਿਰਨਾਂ ਨਿਕਲ ਕੇ ਮੇਰੇ ਮਾਥੇ ਨੂੰ ਛੂ ਰਹੀਆਂ ਨੇ। ਉਹ ਸਫੇਦ ਰੰਗ ਦਾ ਪ੍ਰਕਾਸ਼ ਮੇਰੇ ਮੱਥੇ ਨੂੰ ਟੱਚ ਕਰਦੇ ਹੋਏ ਮੇਰੇ ਪੂਰੇ ਸਰੀਰ ਵਿੱਚ ਫੈਲ ਗਿਆ। ਇਹ ਸ਼ਾਂਤੀ ਦਾ ਪ੍ਰਕਾਸ਼, ਇਹ ਸ਼ਾਂਤੀ ਦੀ ਊਰਜਾ ਜੋ ਮੇਰਾ ਸੱਚਾ ਪਾਤਸ਼ਾਹ ਸ਼ਾਂਤੀ ਦਾ ਦਾਤਾ ਹੈ, ਉਸਨੇ ਆ ਕੇ ਮੇਰੀ ਰੂਹ ਨੂੰ ਸ਼ਾਂਤ ਕਰ ਦਿੱਤਾ। ਮੇਰਾ ਮਨ ਚਿੱਤ ਇੱਕਦਮ ਸ਼ਾਂਤ।
ਇਹ ਸ਼ਾਂਤੀ ਮੇਰੇ ਅੰਦਰ ਸਮਾਈ ਹੈ। ਮੈਂ ਸ਼ਾਂਤ ਸਰੂਪ ਹਾਂ। ਇਹੀ ਸ਼ਾਂਤੀ ਦੀ ਊਰਜਾ ਮੇਰੇ ਮੱਥੇ ਤੋਂ ਨਿਕਲ ਕੇ ਸੰਸਾਰ ਦੇ ਚਾਰੋਂ ਪਾਸੇ ਫੈਲ ਰਹੀ ਹੈ। ਸਾਰਿਆਂ ਨੂੰ ਇਹ ਸ਼ਾਂਤੀ ਦੀ ਊਰਜਾ ਮਿਲੇ, ਇਹੀ ਮੇਰੀ ਸ਼ੁਭ ਭਾਵਨਾ, ਸ਼ੁਭ ਕਾਮਨਾ ਹੈ। ਸ਼ੁਕਰੀਆ ਪਿਆਰੇ ਪਿਤਾ, ਤੁਹਾਡਾ ਦੁਆਵਾਂ ਦਾ ਹੱਥ ਸਦਾ ਮੇਰੇ ਸਿਰ ਤੇ। ਮੈਂ ਨਿਸ਼ਚਿੰਤ ਹਾਂ, ਹਲਕੀ ਹਾਂ। ਪਿਆਰਾ ਪਿਤਾ ਆਪਦੀ ਸ਼ਕਤੀ ਦੇ ਕੇ ਵਾਪਿਸ ਸੱਚਖੰਡ ਵੱਲ, ਔਰ ਮੈਂ ਇਸ ਕਰਮ ਖੇਤਰ ਤੇ ਪੰਜ ਤੱਤਵਾਂ ਦੇ ਸਰੀਰ ਦੇ ਅੰਦਰ ਮਾਲਿਕ ਬਣ ਕੇ ਇਸ ਸਰੀਰ ਨੂੰ ਚਲਾਉਣ ਵਾਲੀ ਸ਼ਕਤੀ ਔਰ ਹਰ ਕਾਰਜ ਸ਼ਾਂਤੀ ਦੇ ਨਾਲ ਕਰਨ ਵਾਲੀ। ਓਮ ਸ਼ਾਂਤੀ, ਓਮ ਸ਼ਾਂਤੀ। ਤਾਂ ਕੁਝ ਕਸ਼ਣ ਨਿਕਾਲ ਕੇ, ਜਿੱਦਾਂ ਫੋਨ ਨੂੰ ਚਾਰਜ ਕਰਦੇ ਹਾਂ, ਪਿਆਰਾ ਪਿਤਾ ਸਾਡਾ ਚਾਰਜਰ ਹੈ, ਜਿਸ ਦੇ ਨਾਲ ਜੁੜ ਕੇ ਅਸੀਂ ਆਪਦੀ ਆਤਮਾ ਨੂੰ ਚਾਰਜ ਕਰੀਏ ਤੇ ਸਦਾ ਚੜ੍ਹਦੀ ਕਲਾ ਵਿੱਚ ਜਾਈਏ। ਇਹੀ ਸਾਡੀ ਦੁਆ ਹੈ। ਔਰ ਦੀਆ ਮਾਨਾ ਦੇਣਾ ਹੈ, ਦੁਆ ਦਾ ਦੀਆ ਜਗਾਣਾ ਹੈ। ਉਹ ਦੀਵੇ ਤਾਂ ਜਗਾਵਾਂਗੇ ਹੀ ਜਗਾਵਾਂਗੇ। ਕਿਸੇ ਦੇ ਨਾਲ ਪਿਆਰ, ਕਿਸੇ ਦੇ ਨਾਲ ਸ਼ਾਂਤੀ, ਕਿਸੇ ਨੂੰ ਦੁਆਵਾਂ ਦਿੱਤੀਆਂ, ਇਹ ਸਭ ਤੋਂ ਵੱਡਾ ਸਾਡਾ ਦੀਵਾ ਜਗਾਣਾ ਹੈ। ਤੇ ਅੱਜ ਇਸ ਮੇਲੇ ਦੀ ਤੇ ਤਿਉਹਾਰਾਂ ਦੀ ਆਪ ਸਭ ਨੂੰ ਬਹੁਤ ਬਹੁਤ ਮੁਬਾਰਕ ਹੋਵੇ, ਮੁਬਾਰਕ ਹੋਵੇ, ਮੁਬਾਰਕ ਹੋਵੇ। ਨਾਲ ਸਾਡੇ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਸਤਿਕਾਰ, ਗੁਰੂ ਜੀ ਦਾ ਵੀ ਹਮੇਸ਼ਾ ਹੀ ਪਿਆਰ ਰਹਿੰਦਾ, ਭੈਣਾਂ ਨੂੰ ਯਾਦ ਕਰਦੇ ਰਹਿੰਦੇ ਆ, ਉਹਨਾਂ ਪ੍ਰਤੀ ਵੀ ਸਾਡੀ ਪਰਮਾਤਮਾ ਪਿਤਾ ਤੋਂ ਦੁਆ ਕਿ ਜਲਦੀ ਤੋਂ ਜਲਦੀ ਆ ਕੇ ਉਹ ਸਾਡੇ ਵਿਚਕਾਰ ਫਿਰ ਤੋਂ ਮਿਲਣ। ਇਹੀ ਦਿਲ ਤੋਂ ਦੁਆਵਾਂ। ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ।
ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਦਾ ਹੁਕਮ ਸੀ, ਠਾਕੁਰ ਜੀ ਨੂੰ ਦਰਗਾਹ 'ਚ ਲਿਆਂਦਾ, ਬਚਨ ਮੰਨੋ। ਸਾਰੇ ਬਸ ਠਾਕੁਰ ਜੀ ਦਾ ਹੁਕਮ ਮੰਨੋ ਵੱਡਿਆਂ ਦਾ। ਸੱਚੇ ਪਾਤਸ਼ਾਹ ਗੁਰੂ ਪ੍ਰਤਾਪ ਜੀ ਹੁਕਮ ਸੀ, ਦਰਗਾਹ 'ਚ ਆਪ ਜਾ ਕੇ ਲਿਆਂਦਾ। ਇਹਨਾਂ ਦਾ ਬਚਨ ਮੰਨੋ, ਠਾਕੁਰ ਜੀ ਦਾ ਬਚਨ ਮੰਨੋ ਸਾਧ ਸੰਗਤ ਜੀ। ਨਾ ਆਖੋ ਤੁਹਾਨੂੰ ਸਰਬ ਪ੍ਰਤਾਪ ਸਾਧ ਸੰਗਤ ਜੀ ਸਿੰਘ।
ਸਾਧ ਸੰਗਤ ਜੀ, ਆਪ ਜੀ ਨੇ ਸ਼ਾਇਦ ਮੱਧਮ ਆਵਾਜ਼ ਦੇ ਵਿੱਚ ਸੁਣਿਆ, ਬੇਬੇ ਜੀ ਜੋ ਹੁਕਮ ਕੀਤਾ ਕਿ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਦਾ ਹੁਕਮ ਮੰਨੋ, ਕਿ ਵੱਡੇ ਕਾਕੇ ਦਾ ਹੁਕਮ ਮੰਨੋ, ਉਹਨਾਂ ਦੇ ਮੁਤਾਬਕ ਚੱਲੋ।
ਜੋ ਬੋਲੇ ਸੋ ਨਿਹਾਲ।
ਇਹ ਜੋ ਸਤਿਗੁਰੂ ਪ੍ਰਤਾਪ ਸਿੰਘ ਜੀ ਦਾ ਹੁਕਮ ਦਰਗਾਹੀ ਹੁਕਮ ਸੀ ਕਿ ਮੈਂ ਦਰਗਾਹ ਦੇ ਵਿੱਚੋਂ ਕਿਸੇ ਵਿਸ਼ੇਸ਼ ਕਾਰਜ ਲਈ ਲੈ ਕੇ ਆਇਆ। ਸੋ ਇਸ ਕਰਕੇ ਬੇਬੇ ਜੀ ਨੇ ਜੋ ਵਚਨ ਕੀਤਾ ਇਹ ਹੈ। ਤੇ ਬੇਬੇ ਜੀ ਵੀ ਹੁਕਮ ਕਰਦੇ ਨੇ ਕਿ ਵੱਡੇ ਕਾਕੇ ਦਾ ਹੁਕਮ ਮੰਨੋ।